ਆ ਬ੍ਰੈਡਾਂ ਨੂੰ ਤਾਂ ਉੱਲੀ ਲੱਗੀ ਪਈ ਆ। ਸਭ ਤੋਂ ਵੱਧ ਲੋਕਾਂ ਨੂੰ ਇਹ ਆ ਕਿ ਦੋ ਬ੍ਰੈਡ ਚੱਕੋ, ਉਹਨੂੰ ਟੋਸਟਰ 'ਚ ਪਾਓ, ਉੱਤੇ ਮਾਰਜਿਨ ਲਾਓ ਗੰਦੀ। ਅੱਜ ਤਾਂ ਮੱਖਣੀ ਵੀ ਨਹੀਂ ਵਰਤਦੇ ਕਈ ਤਾਂ, ਮਾਰਜਿਨ ਹੀ ਲਾਉਂਦੇ ਨੇ, ਨਿਰਾ ਕੈਂਸਰ ਦਾ ਕਾਰਨ। ਚੱਕ ਕੇ ਖਾ ਕੇ ਲੰਘ ਜਾਓ। ਬ੍ਰੈਡਾਂ ਦੀ ਜਗ੍ਹਾ ਤੁਸੀਂ Oats ਕਿਉਂ ਨਹੀਂ ਵਰਤਦੇ? ਓਵਰਨਾਈਟ Oats ਰੱਖ ਲਓ ਤੁਸੀਂ, ਰਾਤ ਨੂੰ ਉਹਨਾਂ ਨੂੰ ਦੁੱਧ 'ਚ ਭਿਉਂ ਕੇ ਰੱਖ ਲਓ, ਵਿੱਚ ਬਦਾਮ ਪਾ ਲਓ, ਵਿੱਚ ਕੋਈ ਫਰੂਟ ਪਾ ਲਓ ਜਾਂ ਬਲੂਬੇਰੀ ਜਾਂ ਐਪਲ। ਸਵੇਰ ਨੂੰ ਚੱਕ ਕੇ ਲੈ ਜਾਓ, ਤੁਹਾਡੇ ਓਵਰਨਾਈਟ ਬਣੇ ਪਏ ਹੋਣੇ ਨੇ, ਜਾਰ ਦੇ ਵਿੱਚ ਰੱਖ ਲਓ। ਉਹ ਤਾਂ ਬ੍ਰੈਡਾਂ ਨਾਲੋਂ ਵੀ ਸੌਖਾ। ਵਿੱਚ ਪ੍ਰੋਟੀਨ ਦਾ ਸਕੂਪ ਸਿੱਟੋ, ਨਾਲ ਜੋ ਵੀ ਤੁਸੀਂ ਫੂਡ ਲੈਣਾ, ਐਗ ਵਾਈਟ ਜਾਂ ਜੋ ਵੀ ਤੁਹਾਡੀ ਹੈਲਦੀ ਫੈਟ ਆ, ਤੇ ਤੁਹਾਡੀ ਮੀਲ ਪੂਰੀ ਹੋ ਗਈ। ਤਾਂ ਤੁਸੀਂ ਬ੍ਰੈਡ ਕਿਉਂ ਲੈਂਦੇ ਹੋ? ਬ੍ਰੈਡਾਂ ਦੇ ਵਿੱਚ ਕੀ ਹੁੰਦਾ? ਰਿਫਾਈਨਡ ਫਲੋਰ, ਮੈਦਾ, ਉੱਤੇ ਲਿਖਿਆ ਹੁੰਦਾ ਹੋਲ ਵੀਟ। ਹੋਲ ਵੀਟ ਤਾਂ ਕੀ ਚੀਜ਼ ਅੱਜ ਕੱਲ੍ਹ ਮੈਨੂੰ ਦੱਸੋ? ਸੌਫਟ ਤਾਂ ਪਏ ਹੁੰਦੇ ਨੇ ਬ੍ਰੈਡ, ਹੋਲ ਵੀਟ ਤਾਂ ਬ੍ਰੈਡ ਏ ਪੂਰਾ ਬਰਾਊਨ ਬਣਨਾ ਮਸਾਂ, ਉਹ ਤਾਂ ਰੋਟੀ ਨਹੀਂ ਤੁਹਾਡੇ ਤੋਂ ਖਾਧੀ ਜਾਣੀ। ਤੁਹਾਨੂੰ ਇਦਾਂ ਦੀ ਚੀਜ਼ਾਂ ਖਿਲਾਉਂਦੇ ਨੇ ਕਿ ਸੌਖੀ ਚੀਜ਼ ਹੋਵੇ, ਕਿ ਸਵਾਦ ਲੱਗੇ, ਕਿ ਇੱਕ ਹੱਥ ਨਾਲ ਟੁੱਟੇ ਚੀਜ਼। ਕੁਛ ਇਦਾਂ ਦੀਆਂ ਚੀਜ਼ਾਂ ਹੀ ਪਾਈਆਂ ਜਾਂਦੀਆਂ ਨੇ ਜਿਹੜੀਆਂ ਕਿ ਹਿਡਨ ਹੁੰਦੀਆਂ ਨੇ, ਤੁਹਾਨੂੰ ਕ੍ਰੇਵ ਕਰਾਉਂਦੀਆਂ ਨੇ, ਕਿਉਂਕਿ ਹਰ ਇੱਕ ਚੀਜ਼, ਹਰ ਇੱਕ ਬ੍ਰਾਂਡ ਚਾਹੁੰਦਾ ਕਿ ਸਾਡੀ ਹੀ ਬ੍ਰਾਂਡ ਦੀ ਅਗਲਾ ਚੀਜ਼ ਲਵੇ, ਤਾਂ ਕਰਕੇ ਉਹ ਟੇਸਟ ਬੱਗ ਨੂੰ ਟ੍ਰਿਗਰ ਕਰਦੇ ਨੇ ਕਿ ਤੁਹਾਨੂੰ ਲੱਗਦਾ ਯਾਰ ਇਹੀ ਬ੍ਰੈਡ ਸਵਾਦ ਨੇ। ਰਾਅ ਫੂਡ ਖਾਓ, Oats ਖਾਓ ਬ੍ਰੈਡਾਂ ਦੀ ਜਗ੍ਹਾ, ਕਿਉਂਕਿ ਤੁਸੀਂ ਚਾਹੁੰਦੇ ਹੋ ਇਦਾਂ ਦੇ ਆਰਟੀਫੀਸ਼ੀਅਲ ਫਲੇਵਰ, ਇਦਾਂ ਦੀਆਂ ਐਡਿਕਟਿਵ ਚੀਜ਼ਾਂ, ਇਦਾਂ ਦੀਆਂ ਪ੍ਰੀਜ਼ਰਵੇਟਿਵ ਚੀਜ਼ਾਂ ਤੁਹਾਡੇ ਗੱਟ ਨੂੰ ਇਨਫਲੇਮੇਸ਼ਨ ਕਰਨ, ਤੁਹਾਡੇ ਢਿੱਡ 'ਚ ਇਨਫਲੇਮੇਸ਼ਨ ਕਰਨ।